Dabda, <laughs> namaz, ਇਜਵੇਂ ਆਪਾਂ ਨੂੰ ਪਤਾ ਹੀ ਹੈ ਕਿ ਮਾਨਯੋਗ ਸਾਡੇ ਸੀਐਮ ਸਾਹਿਬ ਵੱਲੋਂ ਤੇ ਡੀਜੀ ਸਾਹਿਬ ਵੱਲੋਂ ਤੇ ਪੂਰੇ ਹੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੋਧ ਚਲਾਇਆ ਜਾ ਰਿਹਾ ਹੈ। ਮੂਹਮ ਉਹਦੇ ਵਿੱਚ ਅੱਜ ਨਾਰੰਗਵਾਲ ਪਿੰਡ ਆਪਾਂ ਖੜੇ ਆਂ ਜੋਧਾ ਥਾਣੇ ਦੇ ਅਧੀਨ ਆਉਂਦਾ ਇਹ। ਇੱਥੇ ਸਾਨੂੰ ਅੱਜ ਇੱਕ ਕਬਜ਼ਾ ਬਰਾਂਡ ਦੀ ਕਾਰਵਾਈ ਲਈ ਪੁਲਿਸ ਹਾਜ਼ਰ ਹੋਈ ਹੈ ਕਰਨ ਲਈ ਆਦੇਸ਼ ਹੋਇਆ ਸੀ ਡੀਸੀ ਸਾਹਿਬ ਦਾ ਤੇ ਉਸ ਸੰਬੰਧੀ ਅੱਜ ਅਸੀਂ ਪੁਲਿਸ ਫੋਰਸ ਲੈ ਕੇ ਇੱਥੇ ਪਹੁੰਚੇ ਆਂ। ਸੋ ਜੋ ਇਹ ਇੱਕ ਅਨਔਥਰਾਇਜ਼ਡ ਇਲੀਗਲ ਪੰਚਾਇਤੀ ਜਗ੍ਹਾ ਤੇ ਘਰ ਬਣਾਇਆ ਹੋਇਆ ਸੀਗਾ ਪਹਿਲਵੰਤ ਸਿੰਘ ਵੱਲੋਂ ਤੇ ਕੁਲਵੀਰ ਕੌਰ ਵੱਲੋਂ ਇਹਨਾਂ ਦੇ ਖਿਲਾਫ 6 ਐਨਡੀਪੀਏਜ਼ ਦੇ ਮਕਦਮੇ ਪਹਿਲਾਂ ਦਰਜ ਹੈਗੇ ਨੇ ਸੋ ਉਹਨਾਂ ਦੇ ਉੱਤੇ ਇਹ ਕਾਰਵਾਈ ਅੱਜ ਕੀਤੀ ਜਾ ਰਹੀ ਹੈ ਸੋ ਪਹਿਲਾਂ ਵੀ ਤੁਸੀਂ ਜਿਵੇਂ ਦੇਖਿਆ ਹੋਣਾ ਪੂਰੇ ਪੰਜਾਬ ਦੇ ਵਿੱਚ ਲੁਧਿਆਣਾ ਦਿਹਾਤੀ ਦੇ ਵਿੱਚ ਵੀ ਆਪਾਂ ਪਹਿਲਾਂ ਵੀ ਇਹ ਕਾਰਵਾਈਆਂ ਕੀਤੀਆਂ ਨੇ ਜਿਹੜੀ ਇਸ ਤਰ੍ਹਾਂ ਦੀਆਂ ਸੋ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹਿਣੀ ਹੈ ਤੇ ਜਿਹੜਾ ਸਾਡੇ ਵੱਲੋਂ ਪੁਲਿਸ ਵੱਲੋਂ ਤੇ ਸਰਕਾਰ ਵੱਲੋਂ ਇਹੀ ਮੈਸੇਜ ਹੈ ਕਿ ਜਿਹੜੇ ਨਸ਼ਾ ਤਸਕਰਾਂ ਉਹ ਪੰਜਾਬ ਛੱਡ ਦੇਣ ਜਾਂ ਤਾਂ ਨਸ਼ਾ ਜਿਹੜੀ ਤਸਕਰੀ ਉਹ ਛੱਡ ਦੇਣ ਥੈਂਕ ਯੂ